ਬਾਈ, ਇੰਸਟਾਗ੍ਰਾਮ ਵਾਲੀਆਂ ਰੀਲਾਂ ਨੇ ਖਤਮ ਕਰਤੀ ਆ ਤ੍ਰਿੰਜਣ, ਜੋ ਕਿ ਪੁਰਾਣਿਆਂ ਸਮਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਲੱਗਦੀ ਹੁੰਦੀ ਸੀ। ਕੰਮ ਹੁੰਦਾ ਸੀ ਫੁਲਕਾਰੀਆਂ ਕੱਢਣੀਆਂ ਜਾਂ ਫਿਰ ਕੱਤਣਾ ਜਾਂ ਹੋਰ ਘਰੇਲੂ ਸਮਾਨ ਕੁੜੀਆਂ ਤਿਆਰ ਕਰਦੀਆਂ ਹੁੰਦੀਆਂ, ਆਪਣੇ ਦਾਜਾਂ ਵਾਲਾ ਸਮਾਨ ਤਿਆਰ ਕਰਦੀਆਂ ਹੁੰਦੀਆਂ ਕੁੜੀਆਂ। ਪਰ ਹੁਣ ਤ੍ਰਿੰਜਣ ਦਾ ਤਾਂ ਬਹੁਤੀਆਂ ਕੁੜੀਆਂ ਨੂੰ ਪਤਾ ਵੀ ਨਹੀਂ ਹੋਣਾ। ਅੱਜ ਆਪਾਂ ਇੱਕ ਸਕੂਲ ਦੇ ਵਿੱਚ ਆਏ ਹਾਂ, ਸ਼ਿਵਾਲਿਕ ਪਬਲਿਕ ਸਕੂਲ ਤਪਾ ਮੰਡੀ, ਜਿੱਥੇ ਪੁਰਾਣਾ ਵਿਰਸਾ ਇਹਨਾਂ ਨੇ ਵਿਖਾਇਆ ਹੋਇਆ ਹੈਗਾ। ਦੇਖੋ, ਕੁੜੀਆਂ ਗਾ ਰਹੀਆਂ ਨੇ।
ਤੇਰੀ ਗਾਗਰ ਕਿੱਥੇ ਨੀ?
ਸ਼ੇਅਰ ਕਰ ਦਿਓ ਵੀਡੀਓ ਜ਼ਰੂਰ। ਤੇ ਭੈਣੇ, ਕੀ ਕਰ ਰਹੇ ਹੋ?
ਅਸੀਂ ਚਰਖਾ ਕੱਤ ਰਹੇ ਹਾਂ।
ਪਹਿਲਾਂ ਦਾਦੀਆਂ ਨਾਨੀਆਂ ਕਰਦੇ ਹੁੰਦੇ ਸੀ?
ਹਾਂਜੀ, ਦਾਦੇ ਨਾਨੇ ਕਰਦੇ ਹੁੰਦੇ।
ਤੇ ਹੁਣ ਤੁਸੀਂ ਦੇਖਿਆ ਕਰਦੇ?
ਹਾਂਜੀ, ਮੈਂ ਮਤਲਬ ਮੇਰੇ ਦਾਦੀ ਮਾਂ ਕਰਦੇ ਹੁੰਦੇ ਦੇਖੇ ਸੀਗੇ।
ਤੇ ਹੁਣ ਮਾਤਾ ਵੀ ਨਹੀਂ ਕਰਦੇ ਇਕੱਲੇ ਦਾਦੀ?
ਨਹੀਂ, ਮਾਤਾ ਕੰਮ ਕਰਦੇ ਨੇ ਹੁਣ, ਉਹ ਮਤਲਬ ਕਦੇ ਕਦੇ ਕੱਤ ਲੈਂਦੇ ਆ।
ਹੌਲੀ ਜਾਣੀ ਕਿ ਹੌਲੀ ਹੌਲੀ ਖਤਮ ਹੋ ਗਿਆ ਜੀ ਜਾਣਾ।
ਹਾਂਜੀ ਹਾਂਜੀ।
ਇਹ ਸਕੂਲ ਨੇ ਸਾਮੀਆਂ ਨੇ, ਕਿਵੇਂ ਲੱਗੀਆਂ?
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ ਇਸ।
ਤੇ ਭੈਣੇ, ਕਿਵੇਂ ਲੱਗਦਾ ਤ੍ਰਿੰਜਣ ਲਾ ਕੇ?
ਬਹੁਤ ਵਧੀਆ ਲੱਗਦਾ।
ਵਧੀਆ ਲੱਗਦਾ ਹੈਗਾ।
ਬਹੁਤ।
ਆਉਣ ਵਾਲੇ ਸਮੇਂ ਚ ਲਾਇਆ ਕਰੋਗੇ ਪਿੰਡਾਂ 'ਚ?
ਹਾਂਜੀ।
ਚਲੋ ਵਧੀਆ ਗੱਲ ਆ ਬਈ। ਜੇ ਤੁਸੀਂ ਵੀ ਇਹ ਸਕੂਲ ਦੇਖਣਾ, ਸ਼ਿਵਾਲਿਕ ਪਬਲਿਕ ਸਕੂਲ ਤਪਾ ਮੰਡੀ, ਜੋ ਕਿ ਤਪਾ ਤੋਂ ਢਿਲਵਾਂ ਰੋਡ ਤੇ ਆ, ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ, ਪ੍ਰੀ ਨਰਸਰੀ ਤੋਂ ਲੈ ਕੇ plus two medical, non medical ਤੱਕ ਪੜ੍ਹਾਈ ਕਰਵਾਉਣਾ ਚਾਹੁੰਦੇ ਹੋ, ਤਾਂ ਇੱਕ ਵਾਰ ਇਹ ਸਕੂਲ ਦੇ ਵਿੱਚ ਜ਼ਰੂਰ ਆ ਕੇ ਜਾਇਓ। ਆਹ ਵੇਖੋ, ਇਹਨਾਂ ਦਾ ਪੁਰਾਣਾ ਵਿਰਸਾ ਵਿਖਾਇਆ ਹੋਇਆ ਤੇ ਉਧਰ ਗਰਾਊਂਡ ਆ ਬਹੁਤ ਵੱਡਾ। ਇਹ ਸਕੂਲ ਹਰ ਸਹੂਲਤ ਪੱਖੋਂ ਪਹਿਲੇ ਨੰਬਰ ਤੇ, ਜਾਣੀ ਕਿ ਬਰਨਾਲਾ, ਸੰਗਰੂਰ ਜ਼ਿਲ੍ਹਿਆਂ ਦੇ ਵਿੱਚ ਆਉਂਦਾ ਹੈਗਾ। ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।